ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਉਹਨਾਂ ਕੋਲ ਆ ਚੁੱਕੇ ਹਾਂ ਜੀ, ਪਿੰਡ ਖਜ਼ਾਨੇ ਕੋਟ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਵੇਖੋ ਅੱਜ ਵੀ ਬਾਈਆਂ ਕੋਲ ਚਾਰ ਬੰਦੇ ਲ- ਲਗਭਗ ਗਾਵਾਂ ਹੈਗੀਆਂ। ਤੇ ਚਲੋ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ?
ਵਧੀਆ ਵਧੀਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਹੱਥ ਦੱਸੋ ਜੀ ਇਹਨੂੰ,
ਇਹ ਭਾਜੀ ਪੱਠੇ ਕੁਤਰਿਆ ਟੋਕੇ ਵਿੱਚ ਆ ਗਿਆ ਸੀ।
ਬਚ ਗਏ ਨਹੀਂ?
ਇੱਕ ਉਂਗਲ ਕੱਟੀ ਗਈ ਹੈ, ਦੂਜੀ ਨਾਲ ਫਿੱਸ ਗਈ।
ਦੱਸ, ਔਖਾ ਹੋ ਗਿਆ ਫਿਰ ਤਾਂ
ਹਾਂਜੀ ਹਾਂਜੀ, ਚਲੋ ਹੁਣ ਇਹ ਕਰਮਾਂ 'ਚ ਆ ਜੋ ਜੀ ਹੋਣਾ ਜੇ, ਇਹ ਕਰਮਾਂ 'ਚ ਜੋ ਹੀ ਮਿਲਣਾ ਜੀ।
ਹੈਂ। ਬਾਕੀ ਮਿਲਣਾ ਚਲੋ ਹੁਣ, ਬਾਕੀ ਬਾਈ ਜੀ ਫਿਰ ਵੀ ਧਿਆਨ ਨਾਲ ਕੰਮ।
ਹਾਂਜੀ ਹਾਂਜੀ, ਚਲੋ ਆਪਣੇ ਤਾਂ ਡੇਲੀ ਕੁਤਰੀ ਦੇ ਹੀ ਆ, ਗੱਲ ਤਾਂ ਜੇ।
ਹਾਂ, ਹੁਣ ਮੈਂ ਕਿਹਾ ਦੋ ਮਿੰਟ ਰੈਸਟ ਪੈ ਗਈ,
ਹਾਂ, ਦੋ ਮਹੀਨੇ ਦਾ ਟਾਈਮ ਤੇ ਫਿਰ ਆਈ ਆ, ਤੁਹਾਨੂੰ ਪਤਾ ਹੀ ਆ।
ਹੁਣ ਬਸ ਸਾਰਾ
ਹਾਂਜੀ ਹਾਂਜੀ
ਔਖਾ ਹੋ ਗਿਆ ਸੰਦੀਪ ਭਾਜੀ,
ਗੁਰਦਿਆਲ ਸਿੰਘ ਤੇ ਚੜ੍ਹ ਗਿਆ ਸਾਰਾ ਕੰਮ,
ਵੀਹ ਕਿਲੋਮੀਟਰ ਭਾਈ ਪੈਂਡਾ ਪੈ ਜਾਂਦਾ, ਆਉਣਾ ਜਾਣਾ, ਸਵੇਰੇ ਵੀ ਆਉਣਾ ਪੈਂਦਾ, ਸ਼ਾਮਾਂ ਨੂੰ ਵੀ।
ਆ ਆਣਾ ਜਾਣਾ ਔਖਾ ਹੋ ਜਾਂਦਾ। ਬਿਲਕੁਲ ਜੀ ਬਿਲਕੁਲ।
ਕੋਈ ਗੱਲ ਨਹੀਂ ਆ, ਫਿਰ ਕੀ ਆਏ ਤਾਂ ਤੁਹਾਨੂੰ ਪਤਾ ਪੈਂਦੀ ਰਹਿੰਦੀ ਆ।
ਨਾ ਨਾ ਚਲੋ ਇਹ ਤਾਂ ਜੀ ਵੇਖੋ ਇਹ ਸੁੱਖ ਦੁੱਖ ਨਾਲ ਹੀ ਆ।
ਬਾਕੀ ਜੋ ਕਰਮਾਂ ਜੀ ਇਹਦੇ ਕੋਈ ਗੱਲ ਨਹੀਂ। ਹਾਂ, ਸੁੱਖ ਦੁੱਖ ਨਾਲ ਆਪਾਂ ਨੂੰ ਫਿਕਰ ਫਾਕਾ ਨਹੀਂ ਹੁੰਦਾ ਇਹਦੇ ਹੁੰਦਿਆਂ।
ਆ ਇਨ ਨਾਲ ਨਾ ਨਾ ਨਾ
ਆਪਾਂ ਚੱਲ ਜਾਈਦਾ ਸੀ ਟਾਈਮ ਨਾਲ ਉਦਾਂ ਘਰੇ, ਤੇ ਚਲੋ ਹੁਣ ਇਹ ਆ ਵੀ ਥੋੜੀ ਖਿੱਚ ਲਿਆ ਦੋ ਮਹੀਨੇ, ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ ਬਾਈ ਜੀ ਬਿਲਕੁਲ।
ਹਾਂਜੀ,
ਹੁਣ ਕਣਕਾਂ ਕੋਲ ਵੱਢੀ ਗਈ ਨਾ ਤੁਹਾਡਾ ਵਾਹ
ਹਾਂਜੀ ਹਾਂਜੀ।
ਕਣਕਾਂ ਤੂੜੀ ਤਾੜੀ ਬਣਾਈ ਗਈ ਆ, ਬਸ ਦੋ ਕੀ ਟਰਾਲੀਆਂ ਰਹਿ ਗਈਆਂ, ਬਾਕੀ ਬਣ ਗਈ ਸਾਰੀ।
ਪੂਰੀ ਬੜੀ ਬਣਾ ਲਈ ਸੀ, ਓਕੇ ਹੋ ਗਏ, ਨਿਬੜ ਗਿਆ ਕੰਮ ਹਨਾ।
ਹਾਂ,
ਚਲੋ ਅੱਜ ਫਿਰ ਕਿੰਨੀਆਂ
ਅੱਜ ਚਾਰ ਜੇ ਸੰਦੀਪ ਭਾਜੀ।
ਗਾਈਆਂ ਨੇ ਹੁਣ? ਵਾਹਵਾ ਹੈ ਨਹੀਂ ਹੱਥ ਬਦਲ।
ਆ ਹੁਣ ਥੋੜੀ ਹੋ ਗਿਆ, ਪਰ ਬਾਕੀ ਸੰਦੀਪ ਭਾਜੀ ਬਾਬੇ ਦੀ ਕਿਰਪਾ ਨਾਲ ਵੀਡੀਓ ਜ਼ਰੂਰ ਪਾਇਆ ਕਰਾਂਗੇ, ਇਹ ਨਹੀਂ ਗੱਲ ਕੋਈ, ਥੋੜਾ ਫਿਰਿਆ ਘੱਟ ਜਾਣਾ ਵਾ ਤੇ ਬਾਕੀ ਕੋਈ ਗੱਲ ਨਹੀਂ ਉਦਾਂ।
ਚਲੋ ਕੋਈ ਗੱਲ ਨਹੀਂ, ਨਹੀਂ ਨਹੀਂ ਹਾਂ ਬਿਲਕੁਲ ਜੀ,
ਚਲੋ ਬਸ ਜੋ ਮਾਲਕ ਨੂੰ ਮਨਜ਼ੂਰ ਆ, ਕੋਈ ਗੱਲ ਨਹੀਂ ਏਡੀ ਗੱਲ। ਬਾਕੀ ਪਰਵਾਹ ਨਹੀਂ ਕਰਦਾ ਭਰਾ ਸਾਡਾ, ਪਰਵਾਹ ਨਹੀਂ ਕਰਦਾ ਇਹ।
ਪਰਵਾਹ ਨਾ ਕਰਦਾ ਵੀ। ਹਾਂ ਨਹੀਂ ਹੁਣ ਮੰਜੇ ਤੇ ਪਿਆ ਵਾਲੇ ਵਿਚਾਰੇ ਨੇ, ਇਹ ਜਿਹੜਾ ਬੰਦਾ ਕੰਮ ਕਰਨ ਵਾਲਾ ਹੁੰਦਾ ਨਾ ਉਹਦੇ ਕੋਲ ਪਿਆ ਨਹੀਂ ਜਾਂਦਾ।
ਹਾਂਜੀ, ਕੰਮ ਕਰਨ ਵਾਲਾ। ਅੱਗੇ ਰਿਸ਼ਤੇਦਾਰ ਕਹਿ ਦਿੰਦੇ ਸੀ ਅਸੀਂ ਪਤਾ ਲੈਣ ਆਏ ਆ ਤੇ ਉਹ ਗਾਈਆਂ ਲੱਭਣ ਗਿਆ ਆ, ਏਦਾਂ ਹੁੰਦੀ ਰਹੀ ਆ। ਤੇ ਹੁਣ ਕੀ ਕਰੀਏ, ਹੁਣ ਇਹ ਗੱਲ ਪਰ ਨਾਲ ਨਾਲ ਹੁਣ ਇਹ ਵੀ ਚੀਜ਼ ਵੇਖਣੀ ਪੈਣੀ ਆ।
ਇਹ ਇਹ ਨਹੀਂ ਬਹਿੰਦੇ, ਇਹ ਨਹੀਂ ਗੱਲ ਜੀ, ਇਹ ਨਹੀਂ ਮੇਰੇ ਜਿੰਨਾ ਇਹ ਦੋ ਸੌ ਕਿਲੋਮੀਟਰ ਗੇੜਾ ਕੱਢ ਕੇ
ਨਹੀਂ ਹਾਂਜੀ ਹਾਂਜੀ
ਹਾਂਜੀ ਹਾਂਜੀ,
ਹੁਣ ਨੀਂਦ ਨਹੀਂ ਆਉਂਦੀ।
ਹਾਂਜੀ।
ਨੀਂਦ ਨਹੀਂ ਆਉਂਦੀ।
ਚਲੋ ਐਂ ਹੀ ਹੈ ਬਾਈ ਜੀ ਇਹ। ਚਲੋ ਚਲੋ ਅੱਜ ਫਿਰ ਕਿੰਨੇ ਚਾਰ ਹੀ ਹੈ ਜੀ?
ਹਾਂਜੀ ਹਾਂਜੀ, ਅੱਜ
ਭਾਈ ਚਾਰ ਭਾਜੀ
ਚਲੋ ਇੱਧਰ ਆ ਜਾਓ, ਜਰਸੀ ਵਾਲਾ
ਚਾਰ ਹੀ ਆ ਸੰਦੀਪ ਭਾਜੀ।
ਗਾਵਾਂ ਤੇ ਛੇ ਹੀ, ਦੋ ਜਿਹੜੀਆਂ ਸੇਲ ਹੋ ਗਈਆਂ।
ਹਾਂਜੀ,
ਸੇਲ ਹੋ ਗਿਆ।
ਹਾਂਜੀ ਹਾਂਜੀ, ਉਹ ਫਿਰ ਲੈ ਗਏ ਸੀ ਬਾਬੇ ਦੇ।
ਇਹ ਗੱਭਣੀ ਹੈ ਜੀ,
ਹਾਂ, ਗੱਬਣ ਭਾਜੀ।
ਇਹ ਗੱਬਣ ਸੰਦੀਪ ਭਾਜੀ
ਤੇ ਕਿੰਨਾ ਟਾਈਮ ਲੈ ਜੂ ਬਾਈ ਜੀ ਇਹ?
ਭਾਈ ਦਸ ਪੰਦਰਾਂ ਦਿਨ ਲੈ ਜਾਊ ਫਿਰ ਬੱਲੇ ਜੀ।
ਪੰਦਰਾਂ ਦਿਨ ਸੰਦੀਪ ਭਾਜੀ ਲੈ ਜਾਣੇ ਨੇ ਆ, ਲੈ ਜਾਣੇ ਆ।
ਪੰਦਰਾਂ ਦਾ ਲੈ ਜਾਣਾ। ਬੈਠ ਸੋਹਣੀ ਹੈ ਨਾ, ਖੋਲੀ ਫਿਰ ਤੇ ਬਾਈ ਜੀ ਦੁੱਧ ਦਾ ਰਿਕਾਰਡ ਪੁੱਛਿਆ ਪਿੱਛੋਂ
ਵੈੜ ਸੋਹਣੀ। ਲਓ ਜੀ ਲਓ
ਇਹ ਭਾਜੀ ਪੰਜੀ ਪਲੱਸ ਵਾਲੀ ਗਾਂ ਵਾ ਜੀ।
ਸੰਦੀਪ।
ਪੱਚੀ ਪਲੱਸ ਵਾਲੇ।
ਹਾਂ, ਪੱਚੀ ਕਿਲੋ ਦੁੱਧ ਨਾਲ ਚੋਇਆ ਵਾ, ਐਰਕਾਂ ਦੂਜੇ ਸੂਏ ਸੂਣਾ ਭਾਜੀ ਇਹਨੇ।
ਤੋਰੋ ਜੀ ਨੂੰ।
ਗਾਂ ਕੱਦ ਵਜਣ ਵਾਲੀ ਆ, ਵੱਡੀ ਆ ਜੀ।
ਲਓ ਜੀ ਵੇਖੋ ਜਰਸੀ ਦੇ ਬੈਠ ਰੰਗ ਵੇਖੋ ਬੈਠ ਦਾ
ਗਾਂ ਅੱਗੇ ਹੋ ਤੁਹਾਨੂੰ
ਥੋੜਾ ਬਹਿ ਕੇ ਥਾਂ ਥੂੰ ਚੰਗੀ ਤਰ੍ਹਾਂ ਵਿਖਾ ਲਓ।
ਕਮਾਲ ਬਾਈ।
ਆ ਜਾਓ। ਹਾਂ ਮੂੰਹ ਮਾ ਦਿਖਾ ਬਾਈ ਜੀ, ਗੁਰਦਿਆਲ ਜੀ ਮੂੰਹ ਮਾ ਦਿਖਾ ਲਓ ਚੰਗੀ ਤਰ੍ਹਾਂ, ਖਿੱਚ ਮਾਰੋ। ਠੀਕ ਆ ਜਾਓ, ਲਿਆਓ।
ਦੂਜਾ ਸੂਈ ਹੋਊਗੀ ਜੀ?
ਦੂਜਾ ਭਾਈ, ਦੂਜਾ ਸੂਆ।
ਦੂਜਾ।
ਸੱਤ ਵਜੇ ਨੂੰ ਖੋਲਿਆ ਭਾਜੀ।
ਨਹੀਂ ਸੋਹਣੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ ਇਹ ਵੀ।
ਇਹਦੇ ਮਗਰ ਬੱਚਾ ਕੀ ਹੈ ਬਾਈ ਜੀ?
ਬੋਲਾ ਨਹੀਂ ਨਹੀਂ ਗੱਬਣ
ਅੱਛਾ, ਗੱਭਣ।
ਗੱਬਣਿਆ ਗੱਬਣ
ਬੋਲਾ ਆ ਤਾਂ ਹੱਥ ਹਰ ਮਾਰਿਆ।
ਹਾਂ, ਬਾਕੀ ਇਹ ਵੀ ਜਿੱਦਾਂ ਮਰਜ਼ੀ ਬਹਿ ਬੂ, ਠੰਡੀ ਠੰਡੀ ਫੁੱਲ।
ਹਾਂਜੀ ਫਿਰ।
ਸੰਦੀਪ ਭਾਜੀ, ਹਾਂ ਨਾ ਹੀ ਆ, ਕਿਉਂਕਿ ਜੇ ਕੱਚੀ ਆ ਪੰਦਰਾਂ ਦਿਨ, ਉਦਾਂ ਤੇ ਵਸੀ ਅੱਸੀ ਹਜ਼ਾਰ ਦੀ ਵੀ ਆ, ਪਝੱਤਰ ਦੀ ਚਲੋ ਅਸੀਂ ਆਪਣੀ ਵੇਚ ਰੱਖ ਲੈਨੇ ਆ, ਤੇ ਹੁਣ ਆਪਾਂ ਮੱਛੀ ਜਿਹੜੀ ਆ ਪੈਂਹਠ ਹਜ਼ਾਰ ਦੀ ਹਾਂ ਨਾ ਹੀ ਦੇ ਦੇਣੀ,
ਹਾਂ ਨਹੀਂ ਨਾ ਨਾ ਬਿਲਕੁਲ ਬਿਲਕੁਲ। ਹਾਂ ਬਿ- ਬਿਲਕੁਲ ਜੀ। ਪੈਂਹਠ ਹਜ਼ਾਰ ਦੀ ਛੋੜ ਹੀ ਕਰ ਦੋਗੇ,
ਪੰਜ ਸੌ ਭਾਈ
ਛੋਟ ਹੀ ਕਰਨੀ ਆ।
ਪੰਜ ਸੌ ਛੋੜ ਹੀ ਹੋਊਗੀ।
ਛੋੜ ਦਿਓ। ਹਾਂਜੀ, ਪੰਜ ਸੌ ਛੋੜ ਦਿਓ ਭਾਜੀ।
ਹਾਂਜੀ,
ਚਲੋ ਆ ਜਾਓ ਇੱਧਰ। ਇਹ ਸੂਈ ਹੈ ਜੀ?
ਇਹ ਸੂਈ ਜੇ।
ਇਹ ਭਾਈ ਸੂਈ ਜੋ।
ਦੁੱਧ ਕਿੰਨਾ ਬਾਈ ਜੀ?
ਇਹ ਭਾਈ ਬਾਰਾਂ ਕਿਲੋ ਜੇ ਬੋਲਾ ਜੇ, ਅੱਜ ਪੰਜਵਾਂ ਛੇਵਾਂ ਦਿਨ ਚ ਸੂਣੀ ਭਾਜੀ।
ਬਾਰਾਂ ਕਿਲੋ ਬੋਲਾ ਹੀ ਹੈ ਜੀ, ਪੰਜਵਾਂ
ਹਾਂਜੀ, ਬੋਲਾ।
ਹਾਂਜੀ,
ਛੇਵੇਂ ਦਿਨ ਹੋਇਆ ਸੂਈ ਨੂੰ।
ਹਾਂਜੀ ਹਾਂਜੀ,
ਇਹ ਵੀ ਇਹ ਵੀ ਵੱਛੀ ਮਗਰ, ਇਹ ਵੀ ਤੋਰੋ।
ਵੱਛੀ ਮਗਰ ਆ ਜੇ। ਹਾਂਜੀ,
ਲਓ ਜੀ, ਇਹ ਵੀ ਦੇਖੋ ਕਰਾ ਦੇ ਚਵਾਜੂ ਬਿਲਕੁਲ ਵਧੀਆ ਜੀ।
ਓਕੇ ਓਕੇ।
ਬਿਲਕੁਲ ਵਧੀਆ ਭਾਜੀ, ਓਕੇ ਜੀ।
ਦੇਖੋ ਕਰਾ ਦੇ, ਆ ਜਾਓ।
ਚਲੋ ਆ ਜਾ ਪੁੱਤ।
ਲੈ ਜੀ,
ਉਹ ਦੂਜੀ ਸਿੱਧੀ ਮੈਂ ਮੈਂ ਤੋਂ ਪੱਕੀ ਗੱਲ ਨਾ।
ਬਸ ਠੀਕ।
ਇਹਦੇ ਮਗਰ ਬੱਚਾ ਕਿਹੜਾ ਜੀ?
ਵੱਛੀ ਆ ਗਈ ਨਾ ਜੀ,
ਇਹਦੇ ਮਗਰ ਵਛੀ ਭਾਜੀ ਆ ਜੇ ਚਿੱਟੀ ਇਹਦੀ।
ਹਾਂਜੀ, ਮਗਰ ਵੱਛੀ ਜੇ ਆ, ਚਿੱਟੀ ਵੱਛੀ, ਚਿੱਟੀ।
ਆ ਚਿੱਟੀ ਵੱਛੀ ਆ ਗਈ।
ਆਹ ਚਿੱਟੀ।
ਹਾਂਜੀ,
ਹਾਂਜੀ ਮੈਂ ਕਾਲੂ ਜੀ।
ਹਾਂ ਨਾ ਭਾਜੀ, ਇਹ ਭਾਈ ਛਿਆਲੀ ਹਜ਼ਾਰ ਚ ਪੰਜ ਸੌ ਰੁਪਇਆ ਛੋਟ ਹੀ ਛੋਟ ਹੀ ਹੋਣੀ ਭਾਜੀ।
ਹਾਂ ਨਹੀਂ ਛਿਆਲੀ ਹਜ਼ਾਰ ਤੋਂ ਪੰਜ ਸੌ ਛੋੜ।
ਹਾਂਜੀ,
ਚਲੋ ਠੀਕ ਆ, ਆ ਜਾਓ। ਆ ਲਈ ਜੀ।
ਇਹ ਵੀ ਸੂਈ ਹੈ ਭਾਜੀ।
ਇਹ ਵੀ ਸੂਈ ਆ ਸੰਦੀਪ ਭਾਜੀ, ਕਿਸੇ ਨੇ ਨਾ ਵਹਿੜ ਚੰਗੀ ਆ ਤੇ ਬਾਕੀ ਇਹ ਵੀ ਸਾਂਭੀ ਨਹੀਂ ਆ ਕਿਸੇ ਨੇ।
ਹਾਂ ਦੁੱਧ ਕਿੰਨਾ ਜੀ?
ਇਹ ਸਰ ਭਾਜੀ ਬਾਰਾਂ ਕਿਲੋ ਅਜੇ ਬੋਲਾ ਹੀ ਹੈ ਭਾਜੀ, ਇਹਦੇ ਚੌਥੇ ਦਿਨ ਦੀ ਸੂਈ ਹੈ ਜੀ।
ਬਾਰਾਂ ਕਿਲੋ ਬੋਲਾ ਹੀ ਆ।
ਹਾਂਜੀ,
ਹਾਂਜੀ ਭਾਜੀ।
ਇਹ ਵੀ ਖੋਲੋ।
ਚੋਬਰ ਇਹਦੇ ਪਿੱਛੇ ਚੋਬਰ ਜੇ।
ਚੋਬਰ ਮਗਰ ਆਇਆ ਜੀ,
ਹਾਂਜੀ
ਕਿਹੜਾ?
ਬਾਰਾਂ ਕਿਲੋ ਬੋਲਾ ਜੀ।
ਹਾਂਜੀ, ਇਹ ਆਹ ਵੱਛਾ ਜੀ ਭਾਜੀ ਇਹਦੇ ਮਗਰ।
ਲਓ ਵੇਖੋ ਕਰਾ ਦੇ,
ਅੱਛਾ, ਇਹਦੇ ਪਿੱਛੇ ਆਹ ਹੈ।
ਹਾਂਜੀ, ਆ ਜਾ ਆ ਜਾ।
ਤੋਰੋ ਜੀ ਇਹ ਵੀ।
ਬਾਕੀ ਲੇਵਾ ਤੇ ਪੂਰਾ ਲੱਖ ਵਾਲਾ ਹੀ ਲੱਗਾ ਆ,
ਹੂੰ ਹੂੰ
ਕਮਾ ਲਿਓ ਬਾਈ ਜੀ।
ਆ ਜਾਓ ਆ ਜਾਓ। ਬਸ ਠੀਕ ਹੈ। ਹਾਂਜੀ ਚਲੋ ਜੀ
ਠੰਡੀ ਠੁੰਡੀ ਭਾਜੀ ਇਹ ਵੀ ਬੜੀ ਆ। ਠੀਕ ਹੈ ਜੀ, ਇਹ ਨਹੀਂ ਵੀ ਉਦਾਂ ਹੈ।
ਏਦਾਂ ਹੀ ਆ ਬਰਫੀ।
ਬੋਲੋ।
ਇਹ ਭਾਈ ਚਾਲੀ ਹਜ਼ਾਰ ਚ ਪੰਜ ਸੌ ਰੁਪਇਆ ਛੋਟ ਹੀ ਹੈ ਭਾਜੀ, ਪੰਜ ਸੌ ਰੁਪਇਆ ਛੋਟ ਹੀ ਹੈ ਭਾਜੀ, ਮੁੱਲ ਮਾਲ ਕੋਈ ਗੱਲ।
ਚਾਲੀ ਹਜ਼ਾਰ ਤੋਂ ਪੰਜ ਸੌ। ਇਹ ਵੀ ਕੱਪੜਾ ਜੀ
ਓਹੋ ਆਈ ਵੱਛੀ ਮਗਰੇ ਦੇ
ਹਾਂਜੀ ਭਾਜੀ,
ਬੱਛੀ ਮੋ। ਦੁੱਧ ਕਿੰਨਾ?
ਇਹ ਥੱਲੇ ਭਾਜੀ ਬਾਰਾਂ ਕਿਲੋ ਦੁੱਧ ਹੈ।
ਇਹ ਵੀ ਖੋਲੋ,
ਇਹ ਭਾਜੀ ਅਜੇ ਹੁਣੇ ਲਿਆਂਦੀ ਹੈ ਚਵਾਈ ਕਰਕੇ।
ਹਨਾ।
ਅੱਜ ਹੀ ਲੈ ਕੇ ਆਂਦੇ। ਲਓ ਜੀ, ਬਾਰਾਂ ਕਿਲੋ ਦੁੱਧ ਆ ਤੇ ਅੱਜ ਹੀ ਆਈ ਆ ਜਰਸੀ ਵੈੜ ਇਹ ਵੀ ਵੇਖੋ।
ਹਾਂ, ਹੁਣੇ ਲੈ ਕੇ ਆਏ। ਹਾਂਜੀ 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 ਹਾਂਜੀ।
ਮੌਕੇ ਤੇ ਫੜੀ ਸੰਦੀਪ ਭਾਜੀ, ਇਹ ਮੌਕੇ ਤੇ ਫੜਨ ਵਾਲਾ ਕੰਮ ਹੋਇਆ ਇਹ।
ਹਾਂਜੀ ਬਸ ਠੀਕ ਆ, ਚੱਲਣ ਦੋ।
ਆਹ ਵੱਛੀ ਹੈ ਭਾਜੀ ਇਹਦੀ।
ਹੂੰ ਹੂੰ
ਆ ਲਾਲ।
ਹਾਂਜੀ, ਲਾਲ।
ਹਾਂਜੀ ਭਾਜੀ,
ਬਸ ਠੀਕ, ਆ ਜਾਓ।
ਕਾਲੂ ਜੀ ਲਾਸਟ ਵੀ ਸੀ ਫਿਰ।
ਹਾਂਜੀ ਹਾਂਜੀ ਭਾਜੀ।
ਹਾਂਜੀ ਫਿਰ
ਇਹਦਾ ਭਾਜੀ ਛੱਤੀ ਹਜ਼ਾਰ ਰੁਪਇਆ ਹਾਂ ਨਾ ਹੀ ਹੋਏ, ਪੰਜ ਸੌ ਪੰਜ ਸੌ ਰੁਪਇਆ ਛੋੜ ਆ ਭਾਜੀ ਇਹਦੇ ਵਿੱਚ।
ਛੱਤੀ ਹਜ਼ਾਰ ਰੁਪਏ, ਸਾਢੇ ਪੈਂਤੀ ਦੀ।
ਹਾਂਜੀ, ਸਾਢੇ ਪੈਂਤੀ ਭਾਜੀ।
ਦੇਖੋ ਚਾਰ ਵਹਿਣਾ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਹਨਾ ਜੀ, ਆਲਾ ਚੁਆਈ ਕਰਕੇ
ਤਸੱਲੀ ਕਰਕੇ।
ਬਾਕੀ ਇਹਦਾ ਭਾਈ ਮੁੱਲ ਮਾਲ ਕੋਈ ਨਹੀਂ ਕਰਨਾ ਕਿਸੇ ਵੀ ਮਾਲ ਦਾ, ਵੀ ਕੋਈ ਇਹ ਨਾ ਵੀਰ ਭਰਾ ਕਰੇ ਵੀ ਅੱਜ ਬੱਤੀ ਦੀ ਦੇ ਦਿਓ, ਉਹਦੀ ਤੀਹ ਦੀ ਦੇ ਦਿਓ, ਉਹ ਭੈਣ ਭਰਾ ਸਾਨੂੰ ਫੋਨ ਨਾ ਕਰੇ, ਬਸ ਛੋਟ ਹੀ ਹੋਣੀ ਆ ਭਾਜੀ।
ਤਸੱਲੀ ਕਰ। ਹਾਂਜੀ, ਨਾ ਨਾ ਨਾ, ਬਿਲਕੁਲ ਛੋੜ ਹੀ ਹੋਣੀ ਬਸ। ਚਲੋ
ਫੋਨ ਉਹੀ ਉਹ ਕਰੇ ਜਿਹਨੇ ਲੈਣੀ ਆ ਭਾਜੀ।
ਬਸ ਠੀਕ ਆ,
ਠੀਕ ਹੈ ਜੀ,
ਬਾਕੀ ਇਹ ਆ ਸੰਦੀਪ ਭਾਜੀ, ਗੱਲ ਇਦਾਂ ਵਾ ਵੀ ਮਾਲ ਆਪਾਂ ਵੀ ਬਾਹਰੋਂ ਮੁੱਲ ਲਿਆਈਦਾ ਵਾ, ਘਰ ਦਾ ਨਹੀਂ ਹੈਗਾ।
ਬੋਲੋ ਨੰਬਰ। ਹਾਂਜੀ ਹਾਂਜੀ ਬਿਲਕੁਲ,
ਠੀਕ ਹੈ ਜੀ, ਅਸੀਂ ਵੀ ਵੇਖ ਜਾਚ ਕੇ ਲਿਆਉਂਦੇ ਆ ਜਾ ਕੇ, ਪੈਸੇ ਦੇਣੇ ਹੁੰਦੇ ਹਰ ਇੱਕ ਨੇ।
ਆਪਾਂ ਤਾਂ ਵੇਖ ਜਾ ਕੇ ਲੈ ਕੇ ਜਾਓ ਜੀ।
ਤੇ ਜਿਹੜੇ ਵੀ ਸੰਦੀਪ ਡੇਅਰੀ ਫਾਰਮ ਦੇ ਵੀਰ ਜਿੰਨਾ ਪਿਆਰ ਕਰਦੇ ਆ ਤੇ ਮਾਲ ਖਰੀਦਦੇ ਆ, ਉਹਨਾਂ ਗਾੜੀ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਵਾਰੀ ਜ਼ਰੂਰ ਆਇਆ ਕਰੋ, ਆਣ ਕੇ ਭਾਵੇਂ ਇੱਕ ਇੱਕ ਧਾਰ ਹੀ ਮਾਰਿਆ ਕਰੋ, ਤਸੱਲੀ ਕਰਿਆ ਕਰੋ।
ਹਾਂਜੀ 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 ਹਾਂਜੀ
ਆਪਣੀ ਤਸੱਲੀ ਕਰ ਖੜਿਆ ਕਰੋ।
ਬਿਲਕੁਲ ਜੀ,
ਠੀਕ ਹੈ ਜੀ।
ਹਾਂਜੀ,
ਮੁੜ ਕੇ ਬਾਅਦ ਵਿੱਚ ਭਾਜੀ ਗਾਵਾਂ ਲੱਦੀਆਂ ਗਈਆਂ, ਸਾਡੇ ਘਰੋਂ ਚਲ ਗਈਆਂ, ਉਹਦੀ ਜ਼ਿੰਮੇਵਾਰੀ ਸਾਡੀ ਕੋਈ ਨਹੀਂ ਜੇ।
ਬਿਲਕੁਲ ਜੀ।
ਕਿਉਂਕਿ।
ਸਾਡੇ ਘਰ ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਜਿੱਦਾਂ ਦੀ ਜਿੱਦਾਂ ਦੀ ਰੁੱਖੀ ਮਿੱਸੀ ਅਸੀਂ ਖਾਵਾਂਗੇ, ਉਦਾਂ ਦੀ ਉਹਨਾਂ ਨੂੰ ਖਵਾਵਾਂਗੇ।
ਬਸ ਜੀ ਬਸ ਬਸ ਬਿਲਕੁਲ।
ਠੀਕ ਹੈ, ਸਾਡੇ ਘਰ ਰਾਤ ਰਹਿਣ। ਠੀਕ ਹੈ ਜੀ, ਤੇ ਬਾਕੀ ਆਪਣੇ ਹਿਸਾਬ ਨਾਲ ਚਵਾਈ ਕਰਨ।
ਚਲੋ ਬਿਲਕੁਲ ਸਹੀ ਗੱਲ ਹੈ ਜੀ, ਬਾਅਦ ਫਿਰ ਲੱਭ ਗੱਲ ਨਾ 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 ਨਾ,
ਠੀਕ ਹੈ ਜੀ, ਬਾਅਦ ਵਿੱਚ ਭਾਜੀ ਆਪਾਂ ਲਾਂਭਾ ਨਹੀਂ ਲੈਣਾ। ਠੀਕ ਹੈ ਜੀ, ਬਾਅਦ ਵਿੱਚ ਤੁਹਾਨੂੰ ਕੋਈ ਫੋਨ ਕਰੇ ਇਹਦਾ ਦੁੱਧ ਘੱਟ ਆ ਵੱਧ ਆ, ਆਪਣੀ ਆਣ ਕੇ ਤਸੱਲੀ ਕਰੇ, ਗੱਭਣ ਦੇ ਥਣ ਪਾਸ ਕਰੇ, ਜਿਹੜੀ ਸੂਈ ਆ ਉਹਦੀ ਚਵਾਈ ਕਰੇ।
ਬਸ ਜੀ ਬਸ। ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ ਭਾਜੀ।
ਬਿਲਕੁਲ।
ਬੋਲੋ ਨੰਬਰ।
ਚਲੋ ਨੰਬਰ ਬੋਲ ਦਿਓ ਭਾਜੀ।
ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ,
ਠੀਕ,
ਇੱਕ ਵਾਰੀ ਫਿਰ
ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ,
ਚਲੋ
ਐਡਰੈਸ ਬੋਲ ਦਿਓ।
ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਭਾਜੀ।
ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ।